ਨਾਂ ਕੀ ਤੇਰਾ? ਨਾਂ ਬਲਵੀਰ ਸਿੰਘ। ਸਿੰਘ ਲੱਗਦਾ ਕੁਛ ਨਾ। ਬਲਵੀਰ ਕੁਮਾਰ ਪੂਰਾ ਨਾਂ।
ਫਿਲੌਰ ਟਰੈਫਿਕ ਪੁਲਿਸ ਵੱਲੋਂ ਨਾਕੇ ਦੌਰਾਨ ਕੱਟੇ ਜਾ ਰਹੇ ਨੇ ਚਲਾਨ। ਅੱਜ ਸਬ ਡਿਵੀਜ਼ਨ ਫਿਲੌਰ ਇੰਸਪੈਕਟਰ ਕੇਵਲ ਸਿੰਘ ਨੇ ਟ੍ਰੈਫਿਕ ਦੀ ਉਲੰਘਣਾ ਕਰਨ ਵਾਲਿਆਂ ਨੂੰ ਨੱਥ ਪਾਉਣ ਲਈ ਲੁਧਿਆਣੇ ਨੂੰ ਜਾ ਰਹੇ ਰਸਤੇ ਤੇ ਫਿਲੌਰ ਪੁਲ ਦੇ ਹੇਠਾਂ ਲਗਾਇਆ ਨਾਕਾ। ਇੰਸਪੈਕਟਰ ਕੇਵਲ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਅੱਜ ਟ੍ਰੈਫਿਕ ਦੀ ਉਲੰਘਣਾ ਕਰ ਰਹੇ ਨੌਜਵਾਨਾਂ ਨੂੰ ਰੋਕ ਕੇ ਚਲਾਨ ਕੱਟੇ ਗਏ ਅਤੇ ਨਾਲ ਹੀ ਟ੍ਰਿਪਲਿੰਗ ਕਰਨ ਵਾਲਿਆਂ ਨੂੰ ਰੋਕ ਕੇ ਚੈਕਿੰਗ ਦੌਰਾਨ ਚਲਾਨ ਕੱਟੇ ਜਾ ਰਹੇ ਹਨ ਅਤੇ ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਪਟਾਕੇ ਮਾਰਨ ਵਾਲਿਆਂ ਦੇ ਮੋਟਰਸਾਈਕਲ ਬੋਰਡ ਅਤੇ ਮੋਟੇ ਚਲਾਨ ਕੱਟੇ ਜਾ ਰਹੇ ਹਨ ਅਤੇ ਨਾਕੇ ਦੌਰਾਨ ਸ਼ੱਕੀ ਵਾਹਨਾਂ ਨੂੰ ਘੇਰ ਕੇ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੌਰਾਨ ਕਈ ਨੌਜਵਾਨਾਂ ਦਾ ਬੈਕਗ੍ਰਾਉਂਡ ਚੈਕਿੰਗ ਦੌਰਾਨ ਪਤਾ ਚੱਲਦਾ ਹੈ ਕਿ ਉਹਨਾਂ ਦੇ ਕ੍ਰਿਮੀਨਲ ਰਿਕਾਰਡ ਪਹਿਲਾਂ ਤਰ੍ਹਾਂ ਚੈਕਿੰਗ ਦੌਰਾਨ ਚੋਰੀ ਦੀਆਂ ਵਾਰਦਾਤਾਂ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਨੱਥ ਪਾਈ ਜਾ ਰਹੀ ਹੈ। ਅਤੇ ਨਾਲ ਹੀ ਟ੍ਰੈਫਿਕ ਪੁਲਿਸ ਵੱਲੋਂ ਹਰ ਪਰਿਵਾਰਕ ਮੈਂਬਰਾਂ ਨੂੰ ਅਪੀਲ ਹੈ ਕਿ 18 ਸਾਲ ਦੀ ਘੱਟ ਉਮਰ ਦੇ ਬੱਚਿਆਂ ਨੂੰ ਕੋਈ ਵੀ ਵਾਹਨ ਚਲਾਉਣ ਨੂੰ ਨਾ ਦਿੱਤਾ ਜਾਵੇ, ਨਹੀਂ ਤਾਂ ਜੁਰਮਾਨੇ ਦੇ ਨਾਲ ਸਜ਼ਾ ਮਾਤਾ ਜਾਂ ਪਿਤਾ ਨੂੰ ਭੁਗਤਣੀ ਪੈ ਸਕਦੀ ਹੈ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇੰਸਪੈਕਟਰ ਕੇਵਲ ਸਿੰਘ ਮੇਰਾ ਨਾਮ ਜੇ। ਮੈਂ ਇੱਥੇ ਸਬ ਡਿਵੀਜ਼ਨ ਫਿਲੌਰ ਵਿਖੇ ਟ੍ਰੈਫਿਕ ਇੰਚਾਰਜ ਤੇ 112 ਦਾ ਇੰਚਾਰਜ ਲੱਗਾ ਹੋਇਆ। ਅਸੀਂ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਨਿਯਮਾਂ ਦੀ ਉਲੰਘਣਾ ਕਰਦਾ, ਹਾਂਜੀ, ਉਹਨਾਂ ਦੇ ਅਸੀਂ ਮੋਟਰ ਵਹੀਕਲ ਐਕਟ ਦੇ ਤਹਿਤ ਜੋ ਜੁਰਮ ਬਣਦਾ ਉਹਦੇ ਤਹਿਤ ਚਲਾਨ ਕੱਟ ਰਹੇ ਹਾਂ। ਫਿਲਹਾਲ ਸਾਡਾ ਹੁਣ ਨਾਕਾ ਜਿਹੜਾ ਹੈਗਾ ਸਵੇਰ ਤੋਂ ਹੈਗਾ ਪੁਲ ਲੁਧਿਆਣਾ ਦੇ ਥੱਲੇ ਹੈਗਾ, ਫਿਲੌਰ ਵਿਖੇ ਹੈ। ਉਹਦੇ ਵਿੱਚ ਅਸੀਂ ਹੁਣ ਤੱਕ ਅਸੀਂ ਘੱਟੋ ਘੱਟ ਮੋਟਰਸਾਈਕਲ 17 ਕੁ ਬੰਦਿਆਂ ਦੇ ਚਲਾਨ ਅਸੀਂ ਟੋਟਲ ਕੀਤੇ ਨੇ, ਜਿਹਦੇ ਵਿੱਚੋਂ ਮੋਟਰ ਵਹੀਕਲ ਐਕਟ ਤਹਿਤ ਜਿੱਦਾਂ ਜਿੱਦਾਂ ਦਾ ਜੁਰਮ ਸੀਗਾ ਉਹਨਾਂ ਕੀਤਾ, ਉਸੇ ਹਿਸਾਬ ਨਾਲ ਉਹਨਾਂ ਦੇ ਚਲਾਨ ਕੱਟੇ ਗਏ ਨੇ। 6-7 ਮੋਟਰਸਾਈਕਲ ਜਿਹੜੇ ਬਾਉਂਡ ਕੀਤੇ ਆ।
ਕੀ ਜਿਹੜੇ ਸ਼ੱਕੀ ਆ ਜਿਹੜੇ, ਉਹਨਾਂ ਦੇ ਵੀ ਅੱਖ ਰੱਖੀ ਜਾ ਰਹੀ ਹੈ?
ਹਾਂਜੀ, ਸਾਡੇ ਕੋਲ ਜਿਹੜੇ ਕਈ ਵਾਰ ਤਿੰਨ ਜਿਹੜੇ ਵਿਅਕਤੀ ਚੜ੍ਹ ਕੇ ਆਉਂਦੇ ਜੇ, ਜਿਨ੍ਹਾਂ ਦੇ ਹੁਲੀਏ ਤੋਂ ਸਾਨੂੰ ਸ਼ੱਕ ਪੈਂਦਾ ਵੀ ਇਹ ਲੋਫਰ ਟਾਈਪ ਦੇ ਵਿਅਕਤੀ ਹੈ, ਉਹਨਾਂ ਨੂੰ ਅਸੀਂ ਡੱਕ ਕੇ ਉਹਨਾਂ ਦੀ ਪੂਰੀ ਤਲਾਸ਼ੀ ਕਰਦੇ ਆ, ਉਹਨਾਂ ਨੂੰ ਪੂਰੀ ਪੁੱਛਗਿੱਛ ਕਰਦੇ ਆ। ਉਹਨਾਂ ਦਾ ਜਿਹੜਾ ਅਸੀਂ ਪਾਇਸ ਦੇ ਆਧਾਰ ਦੇ ਉੱਤੇ ਉਹਨਾਂ ਦਾ ਅਸੀਂ ਰਿਕਾਰਡ ਜਿਹੜਾ ਬੈਕਗ੍ਰਾਉਂਡ ਉਹਨਾਂ ਦੀ ਚੈੱਕ ਕਰਦੇ ਆ ਵੀ ਇਹਨਾਂ ਤੇ ਕਿੰਨੇ ਪਰਚੇ ਆ। ਅਗਰ ਉਹਨਾਂ ਦਾ ਕੋਈ ਪਰਚੇ ਨਿਕਲਦੇ ਆ, ਪਿੱਛੇ ਅਸੀਂ ਚੈੱਕ ਕੀਤੇ ਸੀ, ਉਹਨਾਂ ਦੇ ਤਿੰਨ ਤਿੰਨ ਚਾਰ ਚਾਰ ਪਰਚੇ ਚੋਰੀ ਦੇ ਨਿਕਲੇ ਸੀ। ਉਹਦੇ ਵਿੱਚ ਅਸੀਂ ਇਹਨਾਂ ਨੂੰ ਬਕਾਇਦਾ ਥਾਣੇ ਲਿਜਾ ਕੇ ਉਹਨਾਂ ਦੀ ਪੂਰੀ ਪੁੱਛਗਿੱਛ ਕੀਤੀ ਗਈ ਸੀ। ਇਸੇ ਤਰ੍ਹਾਂ ਜਿੰਨੇ ਵੀ ਸ਼ੱਕੀ ਵਿਅਕਤੀ ਹੁੰਦੇ ਆ, ਜਿਨ੍ਹਾਂ ਦੇ ਕੋਈ ਪਰਚੇ ਹੁੰਦੇ ਬੈਕਗ੍ਰਾਉਂਡ ਦੇ ਵਿੱਚ, ਉਹਨਾਂ ਦੇ ਅਸੀਂ ਸਾਰਾ ਬੈਕਗ੍ਰਾਉਂਡ ਜਿਹੜਾ ਉਹਨਾਂ ਦਾ, ਜਿਹੜੇ ਹਾਲਾਤ ਆ, ਉਹਨਾਂ ਨੂੰ ਚੈੱਕ ਕੀਤਾ ਜਾਂਦਾ।
ਮੋਟਰਸਾਈਕਲ ਤੇ ਪਟਾਕੇ ਮਾਰਨ ਵਾਲੇ, ਬੁਲਟ ਜਿਹੜੇ, ਉਹਨਾਂ ਦੇ ਪਟਾਕਿਆਂ ਦੇ ਵੀ ਕੀਤਾ ਕਵਰ ਸਾਰਾ?
ਹਾਂਜੀ, ਜਿੰਨੇ ਵੀ ਐਸੇ ਬੁਲਟ ਮੋਟਰਸਾਈਕਲ ਇੱਥੋਂ ਲੰਘਦੇ ਆ, ਉਹਨਾਂ ਨੂੰ ਬਕਾਇਦਾ ਰੋਕ ਕੇ ਉਹਨਾਂ ਦੇ ਸਪੈਸ਼ਲੀ ਫਸਟ ਆਧਾਰ ਦੇ ਉੱਤੇ ਉਹਨਾਂ ਦੇ ਜਿਹੜੇ ਹੈਗੇ ਆ ਸਲੈਂਸਰ ਵਗੈਰਾ ਜੇ ਪਟਾਕੇ ਮਾਰਦੇ ਆ, ਉਹ ਚੈੱਕ ਕੀਤੇ ਜਾਂਦੇ ਆ। ਅੱਜ ਵੀ ਅਸੀਂ ਦੋ ਬੁਲਟ ਮੋਟਰਸਾਈਕਲ ਆ ਜਿਨ੍ਹਾਂ ਦੇ ਪਟਾਕੇ ਮਾਰਦੇ ਸੀ, ਉਹ ਚੈੱਕ ਕਰਕੇ ਉਹਨਾਂ ਦੇ ਚਲਾਨ ਕੱਟੇ ਆ ਤੇ ਭਾਰੀ ਰਕਮ ਦੇ ਵਿੱਚ ਉਹਨਾਂ ਨੂੰ ਜੁਰਮਾਨਾ ਜਿਹੜਾ ਅਦਾ ਕਰਨਾ ਪਊਗਾ ਤੇ ਫਿਰ ਹੀ ਉਹ ਲੈਣੇ ਪੈਣਗੇ।
ਜਿਹੜੇ ਸ਼ਰਾਰਤੀ ਆ, ਉਹਨਾਂ ਨੂੰ ਕੀ ਮੈਸੇਜ?
ਸ਼ਰਾਰਤੀ ਅਨਸਰਾਂ ਨੂੰ ਤਾਂ ਮੈਸੇਜ ਇਹ ਹੈਗਾ ਵਾ ਵੀ ਕੋਈ ਵੀ ਸ਼ਰਾਰਤੀ ਅਨਸਰ ਜਿਹੜੇ ਆਪਣੇ ਤੇ ਕੰਟਰੋਲ ਕਰਨ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਕਰਨ ਇਲਾਕੇ ਦੇ ਵਿੱਚ। ਸਾਡੇ ਹਰ ਸਬ ਡਿਵੀਜ਼ਨ ਦੇ ਵਿੱਚ ਹਰ ਜਗ੍ਹਾ ਜਗ੍ਹਾ ਤੇ ਅਸੀਂ ਨਾਕੇ ਟੀਮਾਂ ਲਗਾ ਕੇ ਅਸੀਂ ਚੈਕਿੰਗ ਕਰ ਰਹੇ ਹਾਂ, ਦਿਨੇ ਵੀ ਰਾਤ ਨੂੰ ਵੀ, ਜਿਹਦੇ ਵਿੱਚ ਵੀ ਜਿਹੜੇ ਆ ਹੁੱਲੜਬਾਜ਼ ਜਾਂ ਸ਼ਰਾਰਤੀ ਅਨਸਰ ਹੈ, ਉਹ ਕਾਬੂ ਆਉਂਦੇ ਆ ਤਾਂ ਉਹਨਾਂ ਤੇ ਪੂਰੀ ਕਾਰਵਾਈ ਹੋਊਗੀ।